ਕੰਮ ਕਰੂਗਾ। ਤੇ ਨੌਜਵਾਨਾਂ ਲਈ ਚੰਗੀਆਂ ਗਰਾਊਂਡਾਂ ਬਣਾਵਾਂਗੇ ਆਪਾਂ, ਹਰ ਪਿੰਡ ਵੱਡੀ ਗਰਾਊਂਡ ਬਣਾ ਦੇਣੀ ਆ, ਤਾਂ ਜੋ ਸਾਡੇ ਨੌਜਵਾਨ ਮੁੰਡੇ ਗਰਾਊਂਡਾਂ 'ਚ ਖੇਡਣ, ਤਗੜੇ ਸਰੀਰ ਹੋਣ।
ਹਾਂਜੀ ਵੀਰ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਰਣਵੀਰ ਸਿੰਘ ਰਾਣਾ, ਇੰਚਾਰਜ ਕੱਕਾ ਕੰਡਿਆਲਾ, ਆਮ ਆਦਮੀ ਪਾਰਟੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਕੱਲ੍ਹ ਲਾਲਜੀਤ ਸਿੰਘ ਭੁੱਲਰ, ਲੋਕ ਸਭਾ ਹਲਕਾ ਖਡੂਰ ਸਾਹਿਬ ਦੇ ਉਮੀਦਵਾਰ ਜਿਹੜੇ ਨੇ, ਉਹ ਸਾਡੇ ਪਿੰਡ ਪਹੁੰਚੇ। ਇਸ ਟਾਈਮ ਤੇ ਪਿੰਡ ਵਾਸੀਆਂ ਨੇ ਉਹਨਾਂ ਦਾ ਕਾਫੀ ਨਿੱਘਾ ਸਵਾਗਤ ਕੀਤਾ, ਭਾਰੀ ਇਕੱਠ ਸੀਗਾ।
ਜੀ।
ਇਸ ਸਮੇਂ ਕਾਫੀ ਨੌਜਵਾਨਾਂ ਨੇ ਵੀ ਉਹਨਾਂ ਦਾ ਸਾਥ ਦਿੱਤਾ ਤੇ ਉਹਨਾਂ ਨੂੰ welcome ਆਖਿਆ।
ਜੀ।
ਤੇ ਅਸੀਂ ਉਹਨਾਂ ਨੌਜਵਾਨਾਂ ਦਾ ਵੀ ਸਵਾਗਤ ਕਰਦੇ ਹਾਂ, ਨੌਜਵਾਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡਾ ਇੱਥੇ ਆਉਣ ਤੇ ਉਹਨਾਂ ਦਾ ਸਵਾਗਤ ਕੀਤਾ, ਸਾਡਾ ਸਾਥ ਦਿੱਤਾ। ਔਰ ਹੋਰ ਵੀ ਸਾਰੇ ਪਿੰਡ ਵਾਸੀ ਜਿਹੜੇ ਇੱਥੇ ਇਕੱਠੇ ਹੋਏ, ਸਾਡੇ ਇੱਕ ਕਾਲ ਤੇ ਇੱਥੇ ਇਕੱਠੇ ਹੋਏ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ।
ਜੀ।
ਤੇ ਕੱਲ੍ਹ ਦਾ ਪ੍ਰੋਗਰਾਮ ਜਿਹੜਾ ਬਹੁਤ ਵਧੀਆ ਰਿਹਾ ਵਾ।
ਜੀ।
ਤੇ ਉਮੀਦ ਕਰਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਜਿਹੜਾ ਲਾਲਜੀਤ ਸਿੰਘ ਭੁੱਲਰ ਜਿਹੜੇ ਇੱਕ ਚੰਗੀ ਲੀਡ ਨਾਲ ਇੱਥੋਂ ਜਿੱਤ ਪ੍ਰਾਪਤ ਕਰਨਗੇ।
ਐਮਐਲਏ ਡਾਕਟਰ ਕਸ਼ਮੀਰ ਸਿੰਘ ਸੋਹਲ ਵੀ ਮੌਕੇ ਨਾਲ ਮੌਜੂਦ ਸੀ ਤੇ ਪਿੰਡ ਦੀਆਂ ਕਿਹੜੀਆਂ ਮੁਸ਼ਕਲਾਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਨਾਲੇ ਹੱਲ ਕਰਾਈਆਂ ਜਾਣਗੀਆਂ?
ਪਿੰਡ ਦੀਆਂ ਮੁਸ਼ਕਲਾਂ ਜੀ, ਜਿਵੇਂ ਪਿੰਡ ਦੀਆਂ ਮੁਸ਼ਕਲਾਂ ਜਿਵੇਂ ਆਮ ਗਲੀਆਂ ਨਾਲੀਆਂ ਦਾ ਜਿਹੜਾ ਉਹ ਤੇ ਚੱਲਦਾ ਹੀ ਰਹਿੰਦਾ। ਕੁਝ ਹੋਰ ਨੇ, ਕੁਝ ਨੌਜਵਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਕੁਝ ਖੇਡਾਂ ਵਾਸਤੇ ਉਹਨਾਂ ਨੂੰ ਉਤਸ਼ਾਹਤ ਕਰਨਾ, ਉਹਨਾਂ ਦੀਆਂ ਜਿਹੜੀਆਂ ਮੰਗਾਂ ਨੇ, ਕੋਈ ਜਿਮ ਜਾਂ ਕੁਛ, ਉਹ ਉੱਥੇ ਉਹਨਾਂ ਮੁਹੱਈਆ ਕਰਾਉਣੇ। ਤੇ ਅਸੀਂ ਉਮੀਦ ਕਰਦੇ ਹਾਂ ਵੀ ਇਹ ਸਾਡੀਆਂ ਮੰਗਾਂ ਜਿਹੜੀਆਂ ਵਾ ਪੂਰੀਆਂ ਕੀਤੀਆਂ ਜਾਣਗੀਆਂ। ਔਰ ਐਮਐਲਏ ਸਾਹਿਬ ਵੀ ਇਸ ਵਾਸਤੇ ਪੂਰੇ ਵਚਨਬੱਧ ਨੇ ਤੇ ਉਹਨਾਂ ਨੇ ਸਾਨੂੰ ਇਹ ਗੱਲ ਦਾ ਵਿਸ਼ਵਾਸ ਵੀ ਦਿਵਾਇਆ ਵੀ ਉਹਨਾਂ ਦੀਆਂ ਸਾਰੀਆਂ ਨੌਜਵਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣਗੀਆਂ।
ਲਗਭਗ ਕਿੰਨੇ ਕੁ ਨੌਜਵਾਨਾਂ ਦਾ ਕੱਲ੍ਹ ਇਕੱਠ ਸੀ ਔਰ ਕਿੰਨੇ ਕੁ ਜਿਹੜੇ ਨੌਜਵਾਨਾਂ ਨੇ ਮੰਤਰੀ ਸਾਹਿਬ ਦਾ ਤੇ ਐਮਐਲਏ ਸਾਹਿਬ ਦਾ ਜਿਹੜਾ welcome ਕੀਤਾ ਪਿੰਡ ਦੇ ਵਿੱਚ?
ਕੱਲ੍ਹ ਕਰੀਬ 150 ਤੋਂ ਉੱਪਰ ਜਿਹੜੇ ਨੌਜਵਾਨ ਹੀ ਸੀਗੇ।
ਜੀ।
ਤੇ ਇਸ ਦੇ ਨਾਲ ਜਿਹੜੇ ਪਿੰਡ ਵਾਸੀ ਹੋਰ ਵੀ ਮਹਿਲਾਵਾਂ, ਬੀਬੀਆਂ, ਸਾਡੇ ਸਤਿਕਾਰਯੋਗ ਬਜ਼ੁਰਗ ਭਰਾ, ਸਾਡੇ ਬਹੁਤ ਸਾਰੇ ਲੋਕ ਜਿਹੜੇ ਪਿੰਡ ਦੇ ਇਕੱਠੇ ਹੋਏ ਸੀ। ਤਕਰੀਬਨ ਸਾਰਾ ਪਿੰਡ ਹੀ ਉੱਥੇ ਉਹਨਾਂ ਦਾ ਸਵਾਗਤ ਕੀਤਾ ਜੀ।
ਆਪਣੀ ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਧੰਨਵਾਦ ਦੇ ਰੂਪ ਦੇ ਵਿੱਚ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿੰਨੇ ਵੀ ਲੋਕ ਇਕੱਠੇ ਹੋਏ ਉਹਨਾਂ ਨੂੰ ਕੀ ਭਰੋਸਾ ਦਿਵਾਉਣਾ ਚਾਹੁੰਦੇ ਪਾਰਟੀ ਦੇ ਵੱਲੋਂ?
ਕਿਉਂਕਿ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡ ਵਾਸੀਆਂ ਨੂੰ ਤੇ ਆਉਣ ਵਾਲੇ ਲੋਕਾਂ ਨੂੰ ਇਹੋ ਭਰੋਸਾ ਦਿਵਾਉਣਾ ਚਾਹੁੰਦੇ ਹਾਂ ਵੀ ਇੱਕ ਭਾਰੀ ਬਹੁਮਤ ਨਾਲ ਲਾਲਜੀਤ ਸਿੰਘ ਭੁੱਲਰ ਨੂੰ ਜਿਤਾਇਆ ਜਾਵੇ।
ਜੀ।
ਤੇ ਸਾਡਾ ਜਿਹੜਾ ਵਾ ਸਾਰੇ ਇੱਕ ਰਲ ਮਿਲ ਕੇ ਇੱਕ ਗਰੁੱਪ ਦੇ ਤੌਰ ਤੇ ਕੰਮ ਕੀਤਾ ਜਾਵੇ ਤੇ ਇਹਨਾਂ ਦਾ ਸਾਰੀਆਂ ਕੋਈ ਹਰ ਪ੍ਰਕਾਰ ਦੀ ਇਹਨਾਂ ਦੀ ਮੁਸ਼ਕਲ ਜਿਹੜੀ ਆ ਉਹ ਹੱਲ ਕੀਤੀ ਜਾਊਗੀ। ਇਹ ਸਾਨੂੰ ਐਮਐਲਏ ਸਾਹਿਬ ਔਰ ਲਾਲਜੀਤ ਸਿੰਘ ਭੁੱਲਰ ਨੇ ਵੀ ਕਿਹਾ ਵਾ ਵੀ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਰਹਿਣ ਦਿੱਤੀ ਜਾਵੇਗੀ।
ਧੰਨਵਾਦ ਜੀ।
ਧੰਨਵਾਦ ਜੀ। ਠੀਕ ਹੈ ਜੀ।